ਦਿੱਲੀ ਬੰਬ ਤਮਾਕੇ ਕਿ ਫੇਰ ਇੱਕ ਵਾਰ ਗਵਾਂਡੀ ਮੁਲਕ ਨਾਲ ਜੰਗ ਛੇੜ ਸਕਦੇ ਨੇ ਜਾਂਚੀਆਂ ਦੀ ਜਾਂਚ ਦੇ ਵਿੱਚ ਇਹ ਵੀ ਤੱਥ ਜੁੜਨ ਲੱਗੇ ਨੇ ਕਿ ਇਹਦਾ ਕਨੈਕਸ਼ਨ ਗਵਾਂਡੀ ਮੁਲਕ ਪਾਕਿਸਤਾਨ ਨਾਲ ਜੁੜਦਾ ਹੈ ਜਿਹਦੇ ਵਿੱਚ ਕਹਿੰਦੇ ਜੀ ਕਿ ਜੈਸੀ ਮੁਹੰਮਦ ਸੰਗਠਨ ਦਾ ਹੱਥ ਹੋਣ ਦੀ ਸੰਭਾਵਨਾ ਹੈ ਕਿ ਠੀਕ ਮਹੀਨਿਆਂ ਤੋਂ 200 ਬੰਬ ਬਣਾਉਂਦੀ ਤਿਆਰੀ ਕਰ ਰਹੇ ਸਨ ਜਰਨ ਭੁੱਲਰ ਨੇ ਆਪਣੀ ਪਿੱਠ ਦੇ ਹਵਾਲੇ ਨਾਲ ਕਿਹਾ ਜੀ ਕਿ ਆ ਮੈਡੀਕਲ ਰਿਪੋਰਟ ਹੈ ਜੀ ਮੇਰਾ ਇਹ ਹੈ ਜੀ ਤੇ ਇਸ ਲਈ ਮੇਰੀ ਗੱਲ ਦਾ ਜੂਰੀ ਹੈ ਹੁਣ ਹਰਚਰਨ ਭੁੱਲਰ ਨੂੰ ਜੇ ਗੱਦਾ ਮਿਲਦਾ ਤਾਂ ਹਰਚਰਨ ਭੁੱਲਰ ਕਿਨੂੰ ਮਿਲਦਾ ਇਹ ਕਹਿੰਦੀ ਅਸੀਂ 19 ਤਰੀਕ ਤੱਕ ਤੱਕ ਉਹਨੇ ਦੇਰ ਤੱਕ ਕਿਸੇ ਨੂੰ ਦੱਸਾ ਵੀ ਨਹੀਂ ਦੇਣੇ ਜਦ ਤੱਕ ਅਸੀਂ ਆਪਣੀ ਚਾਰਚੀਡ ਧੱਕ ਨਹੀਂ ਕਰ ਲੈਂਦੇ ਉਹਨਾਂ ਅਧਿਕਾਰੀਆਂ ਤੱਕ ਵੀ ਜਾ ਸਕਦੇ ਨੇ ਆਈਐਸ ਆਈਪੀਐਸ ਹੈਨਾ ਜਾਂ ਕੋਈ ਵਿਦੇਸ਼ੀ ਕਨੈਕਸ਼ਨ ਦੇ ਰਵਾਲੇ ਨਾਲ ਕੁਝ ਨਵਾਂ ਖੁਲਾਸਾ ਕਰ ਦੇਣਗੇ ਉਹਨਾਂ ਦੀ ਤਿਆਰੀ ਕਿ ਹੋ ਜੂਗੀ ਉਹਦੇ ਤੇ ग्लोबल पंजाब टीवी देख रहे सारे दर्शकों मेरी प्यार भरी सस्नेह काल ਤੁਸੀਂ ਦੇਖ ਰਹੇ ਹੋ ग्लोबल ਪੰਜਾਬੀ ਵੀ ਮੈਂ ਲੈ ਕੇ ਹਾਜ਼ਰਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ ਦਿੱਲੀ ਬੰਬ ਤਮਾਕੇ ਕਿ ਫੇਰ ਇੱਕ ਵਾਰ ਗਵਾਂਡੀ ਮੁਲਕਾਂ ਨਾਲ ਜੰਗ ਛੇੜ ਸਕਦੇ ਨੇ ਦਿੱਲੀ ਲਾਲ ਖੇਲ ਦੇ ਬਾਅਦ ਹੋਏ ਤਮਾਕਿਆਂ ਦੇ ਵਿੱਚ ਜਿਸ ਤਰ੍ਹਾਂ ਮੌਤ ਦੀ ਗਿਣਤੀ ਵਧੀ ਹੈ ਤੇ ਉਸ ਤੋਂ ਬਾਅਦ ਹੁਣ ਇਹ ਵੀ ਪਹਿਲੂ ਸਾਹਮਣੇ ਉੱਭਰਨ ਲੱਗਿਆ ਹੈ ਏਜੰਸੀਆਂ ਦੀ ਜਾਂਚ ਦੇ ਵਿੱਚ ਇਹ ਵੀ ਤੱਥ ਜੁੜਨ ਲੱਗੇ ਨੇ ਇਹਦਾ ਕਨੈਕਸ਼ਨ ਗੁਮਾਂਡੀ ਮੁਲਕ ਪਾਕਿਸਤਾਨ ਨਾਲ ਜੁੜਦਾ ਹੈ ਤਾਂ ਕਿ ਇੱਕ ਵਾਰ ਫਿਰ ਜੰਗ ਦਾ ਮੋਹਰ ਬਣ ਸਕਦਾ ਹੈ ਇਸ ਸਬ ਤੇ ਦਰਮਿਆਨ ਤੇ ਇਸ ਤੇ ਪ੍ਰਧਾਨ ਮੰਤਰੀ ਜਿਹੜੇ ਵਿਦੇਸ਼ ਟੂਰੇ ਤੇ ਸੀ ਟੋਰੇ ਤੋਂ ਪਰਤੇ ਤੇ ਪਰਤਦੇ ਨਹੀਂ ਏਅਰਪੋਰਟ ਤੋਂ ਸਿੱਧੇ ਹਸਪਤਾਲ ਪਹੁੰਚੇ ਜਿੱਥੇ ਉਹਨਾਂ ਨੇ ਜ਼ਖਮੀਆਂ ਦਾ ਹਾਲ ਚਾਲ ਜਾਣਿਆ ਬਿਲਕੁਲ ਜੀ ਪ੍ਰਧਾਨ ਮੰਤਰੀ ਨਰਮੋਦੀ ਹੋਰੀ ਪਟਾਣ ਗਏ ਹੋਏ ਸੀਗੇ ਪਟਾਣ ਤੋਂ ਪਰਤੇ ਤੇ ਉਹਨਾਂ ਨੇ ਸਿੱਧਾ ਹਸਪਤਾਲ ਦਾ ਰੋਕ ਕੀਤਾ ਤੇ ਉਸ ਤੋਂ ਬਾਅਦ ਜਖਮੀ ਹਲਚਲ ਜਾਣੇ ਤੇ ਕਿਹਾ ਕਿ ਦੋਸ਼ੀ ਬਖਸ਼ੇ ਨਹੀਂ ਜਾਣਗੇ ਸਜ਼ਾ ਦਿੱਤੀ ਜਾਏਗੀ ਹੁਣ ਜੋ ਤੱਥ ਉੱਪਰ ਰਹੇ ਨੇ ਸੱਚ ਉੱਪਰ ਰਿਹਾ ਜੋ ਘਟਨਾ ਘਰਮ ਸਾਹਮਣੇ ਆ ਰਿਹਾ ਜੇ ਆਪ ਪਪੜਾ ਪਰ ਪੜਾ ਗੱਲ ਕਰੀਏ ਤਾਂ ਉਹਦੇ ਵਿੱਚ ਇੱਕ ਪਹਿਲੂ ਤਾਂ ਇਹ ਹੈ ਕਿ ਇਹ 10 ਤਰੀਕ ਸੀ ਹੈਨਾ ਜਦੋਂ ਤੇ ਉਹ 11 11ਵਾਂ ਮਹੀਨਾ ਸੀਗਾ ਮਤਲਬ ਜਦੋਂ ਇਹ ਘਟਨਾ ਵਾਪਰਦੀ ਆ ਤੇ ਉਸ ਦੇ ਵਿੱਚ ਜੋ ਕੁਝ ਵਾਪਰਿਆ ਉਹ ਆਪਾਂ ਸਭ ਨੇ ਦੇਖਿਆ ਕਿ ਉਹਦੇ ਵਿੱਚ ਧਮਾਕੇ ਹੁੰਦੇ ਨੇ ਗੱਡੀ i20 ਗੱਡੀ ਐ ਉਹ ਤਿੰਨ ਥਾਂ ਵਿਕੀ ਐ ਤੇ ਉਹ ਟ੍ਰੈਫਿਕ ਦੇ ਵਿੱਚ ਲਿਆ ਕੇ ਖੜਾਈ ਜਾਂਦੀ ਐ ਤੇ ਉਸ ਤੋਂ ਬਾਅਦ ਉਹ ਬਲਾਸਟ ਦੇ ਉਹ ਸਾਹਮਣੇ ਆ ਰਹੀਆਂ ਨੇ ਸੋ ਹੁਣ ਇਸ ਮਾਮਲੇ ਦੇ ਵਿੱਚ NIA ਨੇ ਜਾਂਚ ਸ਼ੁਰੂ ਕੀਤੀ ਐ ਇਹ UAPA ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ NIA ਨੇ ਘਟਨਾ ਦੀ ਜਾਂਚ ਦਾ ਜਿੰਮਾ ਸੰਭਾਲ ਲਿਆ ਪਲਵਾਮਾ ਦਾ ਡਾਕਟਰ ਕਹਿੰਦੇ ਗੱਡੀ ਚਲਾ ਰਿਆ ਸੀ ਡਾਕਟਰ ਦੀ ਮਾਂ ਦੇ ਨਾਲ ਉਹਦਾ DNA ਮਲਾਕੇ ਦੇਖਿਆ ਜਾ ਰਿਹਾ ਤੇ ਪਿਤਾ ਨੂੰ ਰਾਸ ਚ ਲੈ ਲਿਆ ਗਿਆ ਤੇ ਉਤੋਂ ਪੁੱਛਗਿਛ ਕੀਤੀ ਜਾ ਰਹੀ ਹੈ ਦਿੱਲੀ ਸਰਕਾਰ ਨੇ ਮੁਆਵਜ਼ਿਆਂ ਦਾ ਐਲਾਨ ਕਰ ਦਿੱਤਾ ਹੈ ਜਿਹੜੀ 12 ਲੋਕਾਂ ਦੀ ਜਾਨ ਗਈ ਹੈ ਉਹਨਾਂ ਦੇ ਲਈ ਪਰ ਇਸ ਦੇ ਨਾਲ ਨਾਲ ਜਿਹੜੇ ਪੈਨੂ ਕੁਝ ਉੱਭਰੇ ਨੇ ਜਿਵੇਂ ਡਾਕਟਰਾਂ ਦੇ ਨਾਮ ਦਾ ਸਾਹਮਣੇ ਆਉਣਾ ਹੈ ਨਾ ਅੱਠ ਹੱਤਵਾਦੀਆਂ ਜੋ ਕਹਿੰਦੇ ਜੀ 6 ਡਾਕਟਰ ਨੇ ਇਹਨਾਂ ਚੋਂ ਚਾਰ ਕਸ਼ਮੀਰ ਨਾਲ ਸੰਬੰਧਤ ਨੇ ਦੋ ਯੂਪੀ ਨਾਲ ਸੰਬੰਧਤ ਨੇ ਹੈ ਨਾ ਤੇ ਇਹਦੇ ਵਿੱਚ ਹੋਰ ਉਨਾ ਧਾਰਮਿਕ ਨਮਾਇंदे ਕੋਜੀ ਇਹ ਸਾਰਾ ਕੁਝ ਜੋ ਸਾਹਮਣੇ ਆ ਰਿਹਾ ਉਹਦੇ ਨਾਲ ਹੀ ਇਹ ਵੀ ਪਹਿਲੂ ਉੱਪਰ ਆ ਕਿ ਇਹ ਤੱਤ ਸੱਚ ਸਾਹਮਣੇ ਆ ਰਿਹਾ ਕਿ ਜਿਸ ਤਰ੍ਹਾਂ ਸਮਾਨ ਇਕੱਠਾ ਕੀਤਾ ਜਾ ਰਿਹਾ ਸੀ ਜਿਸ ਤਰ੍ਹਾਂ ਉਹ ਸਾਰੀ ਪ੍ਰਕਿਰਿਆ ਸੀ ਉਹਦੇ ਤਹਿਤ ਕਹਿੰਦੇ ਜੀ 200 ਬੰਬਾਂ ਨੂੰ 26 11 ਬਣਾਉਣਾ ਸੀ ਕਹਿੰਦੇ ਇੱਕ ਵਾਰ ਫੇਰ 26 11 ਪਰਕੇ ਹਮਲਿਆਂ ਦੀ ਸਾਜਿਸ਼ ਸੀ ਇੱਕ ਤਰ੍ਹਾਂ ਨਾਲ ਕਹਿੰਦੇ ਤੇ 200 ਬੰਬਾਂ ਦੀ ਤਿਆਰੀ ਕੀਤੀ ਗਈ ਸੀ ਰਾਮ ਦਿਨਦਰ ਮੋਦੀ ਨੇ ਕਹਿੰਦੇ ਲਾਲ ਕਿਲੇ ਧਮਾਕੇ ਦੇ ਵਿੱਚ ਜ਼ਖਮੀ ਲੋਕਾਂ ਨੂੰ ਮੁਲਾਕਾ ਕੀਤੀ ਉਹਨਾਂ ਦਾ ਹਾਲ-ਚਲ ਜਾਣਿਆ ਬੁੱਧਵਾਰ ਨੂੰ ਦੁਪਹਿਰ 2 ਵਜੇ ਦੇ ਕਰੀਬ ਪ੍ਰਧਾਨ ਮੰਤਰੀ ਦਿਨਦਰ ਮੋਦੀ ਪਟਾਨ ਤੋਂ ਵਾਪਸ ਪਰਤੇ ਸਨ ਤੇ ਉਹ 에어ਪੋਰਟ ਤੋਂ ਸਿੱਧੇ ਹਸਪਤਾਲ ਗਏ ਤੇ ਧਮਾਕਿਆਂ ਨੂੰ ਲੈ ਕੇ ਹੁਣ ਤੱਕ ਨਵੇਂ ਖੁਲਾਸੇ ਹੋ ਰਹੇ ਨੇ ਜੇਕਰ ਉਹਨਾਂ ਤੇ ਜਾਈਏ ਤਾਂ ਮੀਡੀਆ ਰਿਪੋਰਟਾਂ ਦੇ ਅਨੁਸਾਰ ਅਤਵਾਦੀਆਂ ਦੀਆਂ 200 ਅਤਵਾਦੀਆਂ ਦੀ ਸ਼ਰਜ 200 ਬਾਬਤ ਧਮਾਕੇ ਕਰਨ ਦੀ ਸੀ ਜਿਵੇਂ 26/11 ਸ਼ਾਮਲੀ ਹੋਈ ਸੀ ਲੜੀਬਾਤ ਜਿਵੇਂ ਆਪਾਂ ਕਹਿ ਸਕਦੇ ਇੱਕ ਤਰ੍ਹਾਂ ਨੂੰ ਦਿੱਲੀ ਗੁਰਕਾਵਾ ਫਰੀਦাবাদ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਦਿੱਲੀ ਚ ਲਾਲ ਕਿਲਾ ਇੰਡੀਆ ਗੇਟ ਕਲੱਬ ਗੋਰੀ ਸ਼ੰਕਰ ਮੰਦਿਰ ਅਜਿਹੇ ਕਹਿੰਦੇ ਬਹੁਤ ਨਾਮਚਨ ਥਾਵਾਂ ਸੀਗੀਆਂ ਸਲਾਵੋ ਦੇਸ਼ਪੁਰ ਦੇ ਰੇਲਵੇ ਸਟੇਸ਼ਨ ਤੇ ਹੋਰ ਕੁਝ ਵੱਡੇ ਮਾਲ ਕੁਝ ਹੋਰ ਥਾਵਾਂ ਉਹਨਾਂ ਦੇ ਨਿਸ਼ਾਨੇ ਤੇ ਸੀ 에ਰਪੋਰਟਾਂ ਦਸ ਰਹੀਆਂ ਕਹਿੰਦੇ ਜੀ 6 ਜਨਵਰੀ ਤੋਂ ਚੱਲ ਰਹੀ ਸੀ ਤੇ ਇਹਦੇ ਵਿੱਚ ਕਹਿੰਦੇ ਜੀ ਕਿ ਜੈਸੀ ਮੁਹੰਮਦ ਸੰਗਠਨ ਦਾ ਹੱਥ ਹੋਣ ਦੀ ਸੰਭਾਵਨਾ ਹੈ ਕਿ ਉਹ ਉਹ ਇਹਦੇ ਪਿੱਛੇ ਨੇ ਜਿਲੇ ਕਈ ਮਹੀਨਿਆਂ ਤੋਂ 200 ਬੰਬ ਬਣਾਉਂਦੀ ਤਿਆਰੀ ਕਰ ਰਹੇ ਸਨ ਕਹਿੰਦੇ ਜਾਂਚ ਏਜੰਸੀਆਂ ਦਾ ਇਹ ਵੀ ਕਹਿਣਾ ਹੈ ਕਿ ਅਤਵਾਦੀ ਇਹਦਾ ਮਕਸਦ ਧਾਰਮਿਕ ਥਾਵਾਂ ਨੂੰ ਨਿਸ਼ਾਨਾ ਬਣਾਉਣਾ ਸੀ ਤਾਂ ਕਿ ਦੇਸ਼ ਦੇ ਵਿੱਚ ਫਿਰ ਕੋ ਦੰਗੇ ਪੜਕ ਸਕਣ ਤੇ ਇਸ ਦੇ ਲਈ ਕਹਿੰਦੇ ਕਿ ਉਹਨੇ ਕਸ਼ਮੀਰ ਦੇ ਪਲਵਾਮਾ, ਸ਼ੋਪੀਆ ਤੇ ਅਨੰਤਨਾਗ ਦੇ ਕੁਝ ਡਾਕਟਰਾਂ ਨੂੰ ਵੀ ਚੁਣਿਆ ਤਾਂ ਕਿ ਉਹ ਬਿਨਾਂ ਰੁਕ ਟੋਕ ਕਿਤੇ ਵੀ ਜਾ ਸਕਣ ਤੇ ਇਸ ਨੂੰ ਲੈ ਕੇ ਇਹ ਮੇਰੇ ਤਵਾਕੇ ਨਾਲ ਲੈ ਕੇ ਸੰਬੰਧਿਤ ਚਾਰ ਅਪਡੇਟ ਜਿਹੜੀਆਂ ਸਾਹਮਣੇ ਆ ਰਹੀਆਂ ਕਾਰ ਚਲਾਉਣ ਵਾਲਾ ਤਵਾਦੀ ਡਾਕਟਰ ਕਹਿੰਦੇ ਜੀ ਮਰਦੀ ਮਾਂ ਦਾ ਡੀਐਨਏ ਕਲੈਕਟ ਕਰ ਲਿਆ ਗਿਆ ਜਾਂਚ ਦੇ ਲਈ ਉਸ ਨੂੰ ਏਮਜ਼ ਤੇ ਫਰਦ ਸਿੰਘ ਜਾਂਚ ਦੇ ਵਿੱਚ ਭੇਜ ਦਿੱਤਾ ਲੈਬ ਦੇ ਵਿੱਚ ਭੇਜ ਦਿੱਤਾ ਗਿਆ ਤੇ ਇਸਪੋਰਟ ਚ ਸ਼ਾਮਲ ਹੁੰਡਈ 120 ਕਾਰ ਫਰੀਦਾਬਾਦ ਸੇ ਇੱਕ ਸੈਕੰਡ ਹੈਂਡ ਕਾਰ ਸ਼ੋਰੂਮ ਤੋਂ ਲਈ ਗਈ ਸੀ ਸ਼ੋਰੂਮ ਦੇ ਮਾਲਕ ਨੂੰ ਹਿਰਾਸਤ ਚ ਲੈ ਲੈ ਗਿਆ ਫਰੀਦਾਬਾਦੀ ਅਲਫਲਾਜ ਯੂਨੀਵਰਸਿਟੀ ਦੀ ਮਾਈਲ ਚਾਂਸਲਰ ਉਹਨਾਂ ਨੇ ਵੀ ਇਸ ਮਾਮਲੇ ਤੇ ਬਿਆਨ ਜਾਰੀ ਕਰਕੇ ਕਿਹਾ ਕਿ ਵੀ ਕੈਂਪਸ ਦੇ ਵਿੱਚ ਕੈਮੀਕਲ ਲਿਆਉਣ ਦੀ ਕੋਈ ਗੱਲ ਜਿਹੜੀ ਫਲਾਈ ਜਾ ਰਹੀ ਹੈ ਉਹ ਗੱਲ ਬਿਲਕੁਲ ਗਲਤ ਹੈ ਸਾਡਾ ਇਹਨਾਂ ਨਾਲ ਤਾਲੁਕਾ ਸਿਰਫ ਇਹਨਾਂ ਦੇ ਅਧਿਆਪਨ ਖੇਤਰ ਤੱਕ ਦਾ ਸੀ ਉਸ ਤੋਂ ਬਿਨਾਂ ਸਾਨੂੰ ਨਹੀਂ ਪਤਾ ਇਹਨਾਂ ਦੇ ਕੀ ਕੰਮ ਨੇ ਘਟਣਾ ਵਾਲੀ ਜਗ੍ਹਾ ਤੋਂ ਕਰੀਬ 40 ਸੈਂਪਲ ਕਲੈਕਟ ਕੀਤੇ ਗਏ ਨੇ ਸ਼ੁਰੂਆਤੀ ਜਾਂਚ 'ਚ ਵੀ ਪਤਾ ਲੱਗਾ ਕਿ ਇੱਕ ਸੈਂਪਲ ਵਿੱਚ ਅਮੋਨੀਆ ਨਾਈਟ੍ਰੇਟ ਹੁੰਨ ਦੀ ਵੀ ਸੰਭਾਵਨਾ ਹੈ ਸੋ ਕਾਰ ਦਾ ਧਮਾਕਾ ਸੁਸਾਇਸਾਈਡ ਕਾਰ ਬੰਬਰ ਵਰਗਾ ਕਹਿੰਦੇ ਹਮਲਾ ਨਹੀਂ ਸੀਗਾ ਇਹ ਜਦੋਂ ਕਿ ਕਾਰ ਚਲਾਉਣ ਵਾਲਾ ਬੰਦਾ ਵੀ ਵਿੱਚ ਹੀ ਮਾਰਿਆ ਗਿਆ ਇਸੇ ਲਿਕੇ ਦੇਖਿਓ ਟੈਸਟ ਕੀਤਾ ਜਾ ਰਿਹਾ ਸੂਤਰਾਂ ਦੇ ਅਨੁਸਾਰ ਕਾਰ ਨੂੰ ਕਾਰ ਨੇ ਕਿਸੇ ਟਾਰਗੇਟ ਨੂੰ ਟੱਕਰ ਨਹੀਂ ਮਾਰੀ ਨਾ ਕਿਸੇ ਬਿਲਡਿੰਗ ਚ ਦਾਖਲ ਹੋਈ ਯਾਨੀ ਕਿ ਇਹ ਸੁਸਾਇਸਾਈਡ ਕਾਰ ਬੰਬਿੰਗ ਵਰਗਾ ਹਮਲਾ ਨਹੀਂ ਸੀ ਉਮਰਬੇ ਸਪੋਰਟ ਚ ਮਾਰਿਆ ਗਿਆ ਮਾਰਿਆ ਜਾ ਚੁੱਕਾ ਹੈ ਪੁਲਸ ਨੇ ਉਸ ਦੀ ਮਾਂ ਦਾ ਡੀਐਨਏ ਸੈਂਪਲ ਲੈ ਲਿਆ ਤਾਂ ਕਿ ਤਮਾਕੇ ਦੇ ਜਿਹੜੇ ਉਹ ਮਿਲਣ ਉਸ ਥਾਂ ਦੇ ਉੱਤੋਂ ਉਹ ਲਾਸ਼ਾਂਆਂ ਵਿੱਚੋਂ ਟੁਕੜਿਆਂ ਜੋ ਉਹਦਾ ਮਿਲਾਨ ਕੀਤਾ ਜਾ ਸਕੇ ਲਾਲ ਕਿਲਾ ਮੈਟਰੋ ਸਟੇਸ਼ਨ ਦੇ ਗੇਟ ਨੰਬਰ 1 ਦੇ ਕੋਲ ਸੋਮਵਾਰ ਸ਼ਾਮ ਨੂੰ 6:52 ਮਿੰਟ ਦੇ ਉੱਤੇ ਇੱਕ ਚਿੱਟੇ ਰੰਗ ਦੀ i20 ਕਾਰ ਦੇ ਵਿੱਚ ਤਮਾਕਾ ਹੋਇਆ ਸੀ ਇਸ ਦੇ ਵਿੱਚ 12 ਲੋਕਾਂ ਦੀ ਮੌਤ ਹੋਈ ਸੀ ਤੇ ਇਸ ਤੋਂ ਬਾਅਦ ਮਤਲਬ ਇਹ ਹੁਣ ਇਹ ਤੱਥ ਨਵੇਂ ਉੱਪਰ ਕੇ ਸਾਹਮਣੇ ਆ ਰਹੇ ਨੇ ਜਿਹਦੇ ਹਵਾਲੇ ਨਾਲ ਆਪਾਂ ਗੱਲ ਕਰ ਰਹੇ ਹਾਂ। ਇਹੀ ਨੀਗਾ। ਐ ਜਾਂਚ ਏਜੰਸੀਆਂ ਉਸ ਸਬੰਧਤ ਯੂਨੀਵਰਸਿਟੀ ਪਹੁੰਚ ਗਈਆਂ ਨੇ। ਐ ਅਲਫ ਯੂਨੀਵਰਸਿਟੀ ਫਰੀਦাবাদ ਉੱਥੇ ਕਹਿੰਦੇ ਕਿ ਮਕਾਇਦ ਤੌਰ ਤੇ ਪੁਲਸੀਆਂ ਟੁਕੜੀਆਂ ਪਹੁੰਚ ਗਏ ਨੇ। ਭਾਈ ਚਾਸਲੈਂਸ ਵਾਈ ਦਿੱਤੀ ਹੈ ਕਿ ਡਿਊਟੀ ਤੋਂ ਇਲਾਵਾ ਡਾਕਟਰਾਂ ਨਾਲ ਸਾਡਾ ਕੋਈ ਸਬੰਧ ਨਹੀਂ ਸੀ। ਤੇ ਮੌਲਵੀ ਨੂੰ ਵੀ ਕਿਨੂੰ ਗ੍ਰਿਫਤਾਰ ਕੀਤਾ ਗਿਆ। ਦਿੱਲੀ ਦੇ ਵਿੱਚ ਤੁਹਾਕਾ ਜਿਹੜਾ ਬਲੀ ਫਰੀਦাবাদ ਤੋਂ ਮਿਲੇ 200 2900 ਮਤਲਬ ਲਗਭਗ 3000 ਕਿਲੋ ਬਿਸਪੋਟਰ ਕਹਿੰਦੇ ਉਹ ਜਿਹੜੇ ਕਮਰਾ ਲੈ ਗਿਆ ਸੀ ਥਾਂ ਲਈ ਗਈ ਸੀ ਰਹਿਣ ਤੋਂ ਲਈ ਉਹ ਇਸ ਤਰੀਕੇ ਦਾ ਥਾਂ ਸੀ ਕਿ ਇੱਕ ਅੰਦਰੋਂ ਰਸਤਾ ਸੀਗਾ ਇੱਕ ਬਾਹਰੋਂ ਵੀ ਸੀਗਾ ਤੇ ਕਹਿੰਦੇ ਵੈਸੇ ਰੁਟੀਨ ਚ ਅੰਦਰੋਂ ਆਉਂਦੇ ਜਾਂਦੇ ਸੀ ਪਰ ਜਿੱਦਣ ਉਹ ਬੋਰੀਆਂ ਬੋਰੀਆਂ ਰੱਖੇ ਉਦੋਂ ਬਾਹਰੋਂ ਰੱਖੇ ਗਏ ਤੇ ਇਹ ਕਹਿ ਕੇ ਰੱਖਿਆ ਕਿ ਖਾਦ ਹੈ ਤੇ ਅਸੀਂ ਛੇਤੀ ਉਹ ਖਾਦ ਲੈ ਜਾਣੀ ਹੈ ਹਾਂ 2900 ਕਿਲੋ ਵਿਸਪੋਰਟ ਦੇ ਤਾਰ ਕਹਿੰਦੇ ਆਪਸ ਜੁੜੇ ਹੋਏ ਨੇ ਦੋਆਂ ਵਿੱਚ ਇੱਕ ਹੀ ਗੱਲ ਕਾਮਨ ਹੈ ਉਹ ਇਹ ਹੈ ਕਿ ਫਰੀਦাবাদ ਦੀ ਅਲਫਲਾ ਯੂਨੀਵਰਸਿਟੀ ਇਸ ਯੂਨੀਵਰਸਿਟੀ ਦੇ ਡਾਕਟਰ ਨੂੰ ਵਿਸਪੋਰਟ ਦੇ ਵਿੱਚ ਜਮਾਂ ਕੀਤੀ ਗਈ ਸਮਗਰੀ ਨੂੰ ਲੈ ਕੇ ਗ੍ਰਿਫਤਾਰ ਕੀਤਾ ਗਿਆ ਜਦੋਂ ਕਿ ਇੱਥੇ ਪੜਾਉਣ ਵਾਲੇ ਮੁਹੰਮਦ 우ਮਰ ਨਵੀ ਨੇ i20 ਕਾਰ ਦੇ ਵਿੱਚ ਵਿਸਪੋਰਟ ਦੇ ਨਾਲ ਖੁਦ ਨੂੰ ਉਡਾ ਲਿਆ ਸੋ ਇਸ ਲਈ ਯੂਨੀਵਰਸਿਟੀ ਦਾ ਕਨੈਕਸ਼ਨ ਜੁੜ ਰਿਹਾ ਇੱਕ ਪਾਸੇ ਜਿਹੜੀ ਬਰਾਮਦਗੀ ਹੈ ਉਹ ਵੀ ਇਨਵੈਸਟਰੀਅਸ ਫੰਡ ਦੀ ਗੱਲ ਉਹਦੀ ਹੈ ਤੇ ਪ੍ਰੋਫੈਸਰ ਦੀ ਤੇ ਇੱਧਰ ਵੀ ਇੱਕ ਕਾਰਵਾਈ ਉਹਦੇ ਵਿੱਚ ਹੈ। ਇਸ ਵਾਲੇ ਨਾਲ ਵੀ ਜਾਂਚ ਨਵੇਂ ਸਿਰੇ ਤੋਂ ਹੋ ਰਹੀ ਹੈ। ਹੁਣ ਇਹਦਾ ਕਨੈਕਸ਼ਨ ਜਿਹੜਾ ਕਿਹਾ ਜਾ ਰਿਹਾ ਕਿ ਪਾਕ ਹੈਂਡਲਸ ਤੋਂ ਅਪਰੀਟ ਕੀਤਾ ਜਾ ਰਿਹਾ ਸੀਗਾ ਡਾਕਟਰ ਆਦਿਲ ਨੂੰ ਉਹ ਪੋਸਟਰ ਲਾਉਣ ਵਾਲਾ ਜਿਹੜਾ ਅਮਲਾ ਸੀਗਾ ਉਹਦੇ ਵਿੱਚ। ਸੋ ਇਸ ਨੂੰ ਲੈ ਕੇ ਕਿ ਜੇ ਉਹ ਉਹ ਥੈਂਡਲ ਹੋ ਰਿਹਾ ਤਾਂ ਕੀ ਇਹ ਸਾਰੀ ਘਟਨਾ ਪਿੱਛੇ ਵਿਦੇਸ਼ੀ ਤਾਕਤ ਹੈ, ਗਵਾਂਡੀ ਮੁਲਕ ਦੀ ਤਾਕਤ ਹੈ? ਤੇ ਜੇ ਉਹ ਤੱਕਦਾ ਤਾਂ ਫਿਰ ਜਿਹੜੀ ਕੇਂਦਰ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਮਿਸ਼ਨ ਸੰਦੂਰ ਚੱਲੀ ਹੈ ਤੇ ਕੀ ਇਹ ਫਿਰ ਉਸੇ ਤਰ੍ਹਾਂ ਹਾਂ ਮਤਲਬ ਜਿਵੇਂ ਪਲਵਾ ਮਹਾਮਲਾ ਪਹਿਲਗਾਮ ਮਹਾਮਲਾ ਫਿਰ ਉਹ ਤੋਂ ਬਦਲੇ ਵਜੋਂ ਇਹ ਕਾਰਵਾਈਆਂ ਜਿਹੜੀਆਂ ਹੁੰਦੀਆਂ ਹਨ ਇਹਨਾਂ ਮਿਸ਼ਨ ਸੰਦੂਰ ਹੋਇਆ ਕੀ ਇਹ ਬਦਲਾ ਦਾ ਬਦਲਾ ਚੱਲ ਰਿਹਾ ਹੈ ਕੀ ਆਉਂਦੇ ਦਿਨਾਂ ਦੇ ਵਿੱਚ ਹੋਰ ਕੋਈ 26 ਜਨਵਰੀ ਨੇੜੇ ਆ ਰਹੀ ਹੈ ਉਸ ਨੂੰ ਲੈ ਕੇ ਜਾਂ 26 11 ਵਰਗੇ ਧਮਾਕਿਆਂ ਨੂੰ ਲੈ ਕੇ ਕੋਈ ਹੋਰ ਨੀਤੀ ਹੈ ਜਾਂ ਫਿਰ ਇੱਕ ਇਹ ਉਧਰ ਵੱਤਵਾਦੀ ਹਮਲਾ ਹੋਇਆ ਤਾਂ ਕੀ ਫਿਰ ਉਹਦਾ ਮੂੰਹ ਤੋੜਵਾ ਜਵਾਬ ਦੇਣ ਦੇ ਲਈ ਉਧਰ ਕੋਈ ਫੌਜੀ ਕਾਰਵਾਈ ਹੋਏਗੀ ਇਸ ਨੂੰ ਲੈ ਕੇ ਵੀ ਲੋਕਾਂ ਦੇ ਮਨ ਅੱਜ ਕੀ ਸਵਾਲ ਨੇ ਦਿੱਲੀ ਦਾ ਉਹ ਖੇਤਰ ਸੀਲ ਹੈ ਲਾਲ ਕਿਲਾ ਬੰਦ ਕਰ ਦਿੱਤਾ ਗਿਆ ਹੈ ਰੇਲਵੇ ਸਟੇਸ਼ਨਾਂ ਤੇ ਬੱਸ ਅੜਿਆਂ ਦੇ ਉੱਤੇ ਸੁਰੱਖਿਆ ਵਧਾ ਦਿੱਤੀ ਗਈ ਹੈ ਅੰਤਰਰਾਸ਼ਟਰੀ ਰਿਪੋਰਟ ਜਿਹੜਾ ਦਿੱਲੀ ਵਾਲਾ ਉਹਦੇ ਉੱਤੇ ਬਕਾਇਦਾ ਨੋਰਮਲ ਚੈਕਿੰਗ ਤੋਂ ਬਾਅਦ ਜਦੋਂ ਤੁਸੀਂ ਬੋਰਡਿੰਗ ਪਾਸ ਵਗੈਰਾ ਲੈ ਕੇ ਐਨ ਫਲਾਈਟ 'ਚ ਬੈਠਣ ਲਈ ਤਿਆਰ ਹੋਣੇ ਉੱਥੇ ਵੀ ਹੁਣ ਦੁਆਰਾ ਚੈਕਿੰਗ ਹੁੰਦੀ ਹੈ ਸੂ ਦੌਰੀ ਚੈਕਿੰਗ ਵੀ ਸ਼ੁਰੂ ਕਰਨੀ تھی ਕਿਉਂਕਿ ਇਸ ਲਈ ਇਹ ਪਹਿਲੂ ਬਹੁਤ ਅਹਿਮ ਹੈ ਸੋ ਅਜੇ ਇਹਦੇ ਵਿੱਚ ਹੋਰ ਕਈ ਤੱਤ ਸਾਹਮਣੇ ਆਉਣ ਦੀ ਸੰਭਾਵਨਾ ਬੜੀ ਹੋਈ ਹੈ ਤਰਨ ਤਰਨ ਤਕਾਉਣੇ ਮੁਕਾਬਲੇ 'ਚ ਫਸ ਗਿਆ ਹੈ ਦੋ ਬੀਬੀਆਂ ਸਣੇ 15 ਉਮੀਦਵਾਰ ਉੱਥੇ ਮਦਦ ਸੀ ਤੇ 15 ਉਮੀਦਵਾਰਾਂ ਦਾ ਰਾਜਨੀਤਿਕ ਭਵਿੱਖ ਵਿਧਾਇਕ ਬਣ ਦੀ ਇੱਛਾ ਵਾਲਾ VOTING ਭਵਿੱਖ EVM 'ਚ ਕਹਿ ਰਿਹਾ ਹੈ ਦਿਨ 13 ਤਰੀਕ ਰਹਿ ਗਈ ਅੱਜ 12 ਲੰਘੀ 14 ਨੂੰ ਤੀਜੇ ਆ ਜਾਣੇ ਨੇ ਉਸ ਦਿਨ ਪਤਾ ਲੱਗ ਜਾਣਾ ਪਰ ਜਿਸ ਤਰ੍ਹਾਂ ਉੱਥੇ 68% ਵੀ ਸਦੀ 60.95% ਵੀ ਸਦੀ ਵੈਸੇ ਹੋ ਸਕਦਾ ਹੈ ਕਿ ਗਣਤੀ ਦਾ ਕੁਝ ਅਪਡੇਟ ਅੱਜ ਵੀ ਹੋਰ 68% ਦੀ VOTING POOL ਹੋਈ ਤੇ ਉਸ 68% ਦੇ ਹਵਾਲੇ ਨਾਲ ਇਹ ਵੀ ਹੈ ਕਿ ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਨਹੀਂ ਹੈ ਪਿਛਲੀ ਵਾਰ ਨੂੰ ਲਗਾਤਾਰ ਵੋਟ ਘਟੀ ਹੈ 2022 ਦੇ ਵਿੱਚ 68% ਦੀ VOTING POOL ਹੋਈ ਸੀ ਇਸੇ ਤਰਨਤਨ ਵਿਧਾਨ ਸਭਾ ਹਲਕੇ ਦੇ ਵਿੱਚ ਪਰ ਉਸ ਵੀ ਹੁੰਦਾ ਕਿ ਸਰਕਾਰ ਬਣ ਨਹੀਂਦੀ ਇਸ ਸੀਟ ਜਿੱਤਣ ਹਾਰਨ ਨਾਲ ਸਰਕਾਰ 'ਤੇ ਕੋਈ ਫਰਕ ਨਹੀਂ ਸੀਗਾ ਪਰ ਜੇਕਰ ਉਹ ਪਿਛਾ ਨੂੰ ਵੀ ਦੇਖੀਏ ਤਾਂ ਐਵਰੇਜ ਇੱਥੇ 62 63 64 ਫੀਸਦੀ ਵੋਟ ਪੋਲ ਹੁੰਦੀ ਰਹੀ ਹੈ ਫਿਰ ਇਸ ਵਾਰ 61 ਵੀ ਹੋਈ ਹੈ ਜੇ ਉਸੇ ਤਾਂ 62 ਤੱਕ ਚਲੀ ਜਾਵੇ ਪਰ ਜਿਹੜਾ 364 65 ਤੱਕ ਜਾਂਦੀ ਰਹੀ ਐ ਐਵਰੇਜ ਉਹ ਤੋਂ ਘਟ ਹੈ ਸੋ ਕੀ ਘਟ ਬੋਟ ਦਾ ਮਤਲਬ ਇਹ ਮੰਨਿਆ ਜਾਵੇ ਕਿ ਸਰਕਾਰ ਦੇ ਖਿਲਾਫ ਉਹ ਇਹ ਜੋ ਰੋਸਤਾਨ ਨਹੀਂ ਬਣ ਪਿਆ ਜਾਂ ਲੋਕਾਂ ਨੇ ਇਸ ਨੂੰ ਇਸ ਤਰੀਏ ਨਹੀਂ ਲਿਆ ਕੇ ਠੀਕਾ ਇਹਦੇ ਜਥਾਰਨਾਕਰ ਕੋਈ ਫਰਕ ਪੈਣਾ ਪਰ ਉਹਦੇ باوجود ਬੇਸ਼ੱਕ 15 ਉਮੀਦਵਾਰ ਸੀ ਪਰ 5 ਉਮੀਦਵਾਰਾਂ ਦੀ ਚਰਚਾ ਸਭ ਤੋਂ ਵੱਧ ਸੀ ਸੱਤਾ ਤਾਰੀ ਤਰਦਾਮੀ ਦਰ ਇਹ ਕੇਂਦਰ ਸਰਕਾਰ ਵੱਲੋਂ ਜੇ ਆਪਾਂ ਦੇਖੀ ਕੇਂਦਰੀ ਤਰਦਾ ਨੁਮਾਇੰਦਾ ਬੀਜੇਪੀ ਦਾ ਤੇ ਪੰਜਾਬ ਚ ਵਿਰੋਧੀ ਤਰਦਾ ਨਮਾ ਦਾ ਕਾਂਗਰਸ ਦਾ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਤਰਦੇ ਬੀਬੀ ਹੋਰੀ ਤੇ ਇਸੇ ਤਰ੍ਹਾਂ ਪੁਨਰ ਸਿਰਜੀ ਅਕਾਲੀ ਦਲ ਬਾਦਲ ਪੰਜਾਬ ਦੇ ਅਕਾਲੀ ਦਲ ਹੋਰ ਪੰਥਕ ਤੇ ਰਾਹ ਹੋਰ ਪੰਥਕ ਰਾਜਨੀਤਿਕ ਸੰਗਠਨ ਉਹਨਾਂ ਸਾਰਿਆਂ ਵੱਲੋਂ ਸਾਂਝਾ ਉਮੀਦਵਾਰ ਸੁਰੇਸ਼ ਰਾਏ ਪੰਜ ਮੀਟ ਵਰ ਚਰਚਾ ਸੀ ਹੁਣੇ ਜਿਮਨੀ ਚੋਣ ਹੈ ਤੇ ਜਿਮਨੀ ਚੋਣ ਦੇ ਵਿੱਚ ਸਭ ਤੋਂ ਵੱਧ ਜੇਕਰ ਕਿਸੇ ਨੂੰ ਮੈਨੇਜ ਕਰਨ ਦਾ ਮੌਕਾ ਮਿਲਦਾ ਉਹ ਸਰਕਾਰ ਨੂੰ ਮਿਲਦਾ ਕਿਉਂਕਿ ਸਰਕਾਰ ਕੋਲ ਤੰਤਰ ਵੀ ਹੈ ਜੰਤਰ ਵੀ ਹੈ ਉਹ ਫਾਰਮੂਲਾ ਮਨੀਸ਼ ਸ਼ੋਦੀ ਵਾਲਾ ਆਮਦਾਨ ਦੰਡ ਭੇਦ ਲੜਾਈ ਝਗੜਾ ਜੋ ਵੀ ਕਰਨਾ ਪਵੇ ਉਹ ਸਾਰਾ ਉਸੇ ਜਿੱਥੇ ਉਹਦੀ ਵਰਤੋਂ ਹੁੰਦੀ ਹੈ ਉੱਥੇ ਸਾਰੀ ਸਰਕਾਰ ਉਸ ਹਾਲ ਕੇ ਚ ਜਾ ਕੇ ਬੈਠ ਜਾਂਦੀ ਹੈ ਕੀ ਮੁੱਖ ਮੰਤਰੀ ਤੇ ਕੀ ਦਿੱਲੀ ਵਾਲੇ ਤੇ ਕੀ ਪੰਜਾਬ ਦੇ ਕੰਮ ਮੰਤਰੀ ਤੇ ਕੀ ਆਵਾਦੀ ਪਾਰਟੀ ਦੇ ਐਮਐਲਏ ਉਹਨਾਂ ਲਈ ਹੋਰ ਕੋਈ ਮਸਲਾ ਮਸਲਾ ਨਹੀਂ ਹੈ ਦਿੱਲੀ ਨੂੰ ਬਿਜਲੀ ਵਾਲੇ ਮਸਲੇ ਤੇ ਜਵਾਬ ਦੇ ਪਾਉਣਾ ਕਿ ਨਹੀਂ ਦੇ ਪਾਉਣਾ ਅੱਗੇ ਹੁੰਦਾ ਲੇਟ ਹੁੰਦਾ ਹੈ ਬਿਜਲੀ ਸੋਧ ਬਿੱਲ ਦੇ ਮਾਮਲੇ ਤੇ ਛੱਡ ਦਿਓ ਹੈਨਾ ਕੇਂਦਰ ਸਾਡੇ ਫੰਡ ਰੋਕ ਕੇ ਬੈਠਾ ਹੈ ਕੀ ਕਰਦਾ ਨਹੀਂ ਕਰਦਾ ਛੱਡ ਦਿਓ ਅੱਛਾ ਯੂਨੀਵਰਸਿਟੀ ਨੂੰ ਕਬਜ਼ਾਉਣ ਤੇ ਆ ਗਿਆ ਲੜ ਰਹੇ ਨੇ ਵਿਦਿਆਰਥੀ ਲੜ ਰਹੇ ਨੇ ਕਿਸਾਨ ਜਥੇਬੰਦੀਆਂ ਲੜ ਰਹੇ ਨੇ ਆਮ ਸੰਗਠਨ ਲੜ ਰਹੇ ਨੇ ਹੈ ਮਾਪੇ ਤੇ ਲੋਕ ਆਪਾਂ ਛੱਡ ਦੋ ਆਪਣੇ ਲਈ ਤਰਨ ਤਰਨ ਜ਼ਰੂਰੀ ਹੈ ਸੋ ਇਸ ਲਈ ਸਾਰੀ ਸਰਕਾਰ ਤਰਨ ਤਰਨ ਸੀ ਇਹਦਾ ਮਤਲਬ ਜੇ ਸਰਕਾਰ ਇੱਕ ਪਾਲ ਲਈ ਵੀ ਸੱਜੇ ਖੱਬੇ ਨਹੀਂ ਹੋ ਰਹੀ ਕਿ ਚੋਣ ਫਸੀ ਹੋਈ ਹੈ ਕਿ ਉਹਨਾਂ ਨੂੰ ਡਰ ਲੱਗਦਾ ਸੀ ਕਿ ਉਹਨਾਂ ਨੂੰ ਕੋਈ ਫਿਕਰ ਸੀ ਇਹ ਸਾਰੇ باوجود ਇੱਕ ਪਾਸੇ ਸਰਕਾਰੀ ਤਾਕਤ ਦੂਏ ਪਾਸੇ ਡਰ ਖੋਪ ਤੇ ਉਥੇ ਹਾਜ਼ਰ-ਨਾਜ਼ਰ ਉਹਦੇ باوجود ਵੀ ਤੁਸੀਂ ਸੱਤਾ ਧਾਰੀ ਤੇਨ ਨੂੰ ਆਮ ਆਦਮੀ ਪਾਰਟੀ ਦੀ ਰਾਜਨੀਤਿਕ ਜਮਾਤ ਨੂੰ ਇਸ ਜਿਮਨੀ ਚੋਣ ਦੇ ਵਿੱਚੋਂ ਬਾਹਰ ਰੱਖ ਕੇ ਨਹੀਂ ਦੇਖ ਸਕਦੇ ਉਹਦਾ ਐਜ ਰਹੂਗਾ ਕਿਉਂਕਿ ਇਹ ਜਿਮਨੀ ਚੋਣ ਹੈ ਹੁਣ ਉਸ ਐਜ ਨੂੰ ਉਹ ਜਿੱਤ 'ਚ ਬਦਲ ਪਾਉਂਦੇ ਆ ਕਿ ਨਹੀਂ ਸਵਾਲ ਇਹ ਉਹ ਸਾਰੇ ਜੰਤਰਤੰਤਰ ਵਰਤ ਕੇ ਆਪਣੇ ਸਰਕਾਰੀ ਤਾਕਤ ਵਰਤ ਕੇ ਲੋਕਾਂ ਦੇ ਮਨਾਂ 'ਚ ਜਿਚਾ ਕੇ ਦੇਖੋ ਕੰਮ ਤਾਂ ਤੁਹਾਡੇ ਸਰਕਾਰ 'ਚ ਹੋਣੇ ਆ ਸਾਲ ਸਵਾ ਸਾਲ ਅਜੇ ਹੈਗਾ ਐਵੇਂ ਨਾ ਕੋਈ ਗਲਤ ਫੈਸਲਾ ਲੈ ਲੋ ਇਹ ਤਰੀਕੇ ਨਾਲ ਜਿਚਾ ਕੇ ਉਹੀ ਜਾਂ ਬੰਦਾ ਦੂਈ ਪਾਰਟੀ 'ਚ ਪੱਟ ਕੇ ਲਿਆ ਕੇ ਜਿਹਦੇ ਕੋਲ ਆਪਣਾ ਮੋੜਾ ਮੋੜ ਬੋਟ ਬੈਂਕ ਹੋਵੇ ਹਲਕੇ 'ਚ ਪਹੁੰਚ ਅਪਰੋਚ ਹੋਵੇ ਸਾਰੇ ਜਗੜ ਕਰਕੇ ਅੱਜ ਨੂੰ ਉਹ ਕੀ ਜਿੱਤ ਵਿੱਚ ਬਦਲ ਪਾਉਣਗੇ ਚੁਣੌਤੀ ਹੈ ਚੁਣੌਤੀ ਕਿਉਂ ਹੈ ਉਹਦੇ ਸਾਹਮਣੇ ਦੋ ਉਮੀਦਵਾਰ ਚੁਣੌਤੀ ਨੇ ਇੱਕ ਪਾਸੇ ਪੰਥਕ ਤੇ ਰਵਜੋ ਉਮੀਦਵਾਰ ਦੂਏ ਪਾਸੇ ਆਪਣੇ ਆਪ ਨੂੰ ਪੰਥਕ ਤੇ ਖੇਤਰੀ ਰੂਪ ਦੇ ਵਿੱਚ ਮੋੜੋਵਾਰਨ ਦੀ ਜद्दोजहद ਕਰ ਰਹੇ ਸ਼੍ਰੋਮਣੀ ਕਾਲਜਾਦਬ ਉਮੀਦਵਾਰ ਇੱਕ ਪਾਸੇ ਮਨਦੀਪ ਸਿੰਘਾ ਦੂਏ ਪਾਸੇ ਬੀਬੀ ਹੋਰੀ ਨੇ ਇਸ ਚੋਣ ਦੇ ਦਰਮਿਆਨ ਜੇਕਰ ਕੋਈ ਧਿਰ ਨੇ ਸਭ ਤੋਂ ਵੱਧ ਮਿਹਨਤ ਕੀਤੀ ਹੈ ਤਾਂ ਉਹ ਸ਼ੋਮਨੀ ਕਦਰ ਬਾਦਲਤਰ ਨੇ ਜਾਂ ਖੁਦ ਸੁਖਵੀਰ ਸਿੰਘ ਬਾਦਲ ਨੇ ਬੜੀ ਜਦੋਜਹਦ ਕੀਤੀ ਸਾਰਾ ਢੰਗ ਤਰੀਕਾ ਸ਼ਾਇਦ ਉਸੇ ਦਾ ਨਤੀਜਾ ਵੀ ਸੀ ਕਿ ਚੋਣ ਕਮਿਸ਼ਨ ਕੋ ਸ਼ਿਕਾਇਤਾਂ ਵੀ ਜਾਂਦੀਆਂ ਪੁਲਿਸ ਅਧਿਕਾਰੀ ਖਿਲਾਫ ਕਾਰਵਾਈ ਦਾ ਹਵਾਲਾ ਹੁੰਦਾ ਹੈ ਉਹਨੂੰ ਸਵਾਲ ਵੀ ਉੱਠਦੇ ਨੇ ਕਿ ਕੀ ਲੋੜ ਸੀ ਕਾਰਵਾਈ ਦੀਆਂ ਨਹੀਂ ਪਰ ਕੁਝ ਸਰਪੰਚਾ ਪੰਚਾ ਨੂੰ ਅਗਵਾ ਕਰਨ ਦਾ ਹਵਾਲਾ ਹੁੰਦਾ ਹੈ ਅਕਾਲੀ ਦਾ ਲਗਾਤਾਰ ਸ਼ਿਕਾਇਤਾਂ ਕਰਦਾ ਤੇ ਉਧਰ ਧਰਾਤਲ ਤੇ ਬਹੁਤ ਕੰਮ ਕਰਦਾ ਮਤਲਬ ਇੱਕ ਪਿੰਡ ਤਾਂ ਅਜਿਹਾ ਨਿਕਲਿਆ ਜਿਨੇ ਬੂਥ ਹੀ ਨਹੀਂ ਲਾਇਆ ਕਿਸੇ ਹੋਰ ਦਾ ਕਲੇ ਅਕਾਲੀ ਦਲ ਬਾਦਲ ਦਾ ਬੂਥ ਲਾਇਆ ਜਿਹੜੋਕੋ ਕਹਿੰਦੇ ਪਿਛਲੀ ਵਾਰ ਅਸੀਂ ਸਾਰੀਆਂ ਮੋਟਾ ਪਿੰਡ ਨੇ ਅੰਮ੍ਰਿਤਪਾਲ ਨੂੰ ਪਾਈਆਂ ਸੀ ਐਗਤੀ ਸਾਰੇ ਪਿੰਡ ਨੇ ਫੈਸਲਾ ਕੀਤਾ ਸੀ ਮੋਟਾ ਕਲਦਰਵਾਦ ਨੂੰ ਪਾਉਣੀਆ ਹੁਣ ਇੱਕ ਪਿੰਡਲੇ ਦਾ ਪਾਤੀਆਂ ਪਰ ਕੀ ਸਾਰੇ ਹਲਕੇ ਚ ਇੰਨੀ ਵੋਟ ਪਾਊਗੀ ਅਕਾਲੀ ਦਰਬਾਦ ਨੂੰ ਕਿਉਂ ਜਿੱਤਾਂ ਲਈ ਪੀਸਿੰਚ ਆ ਜੂਵੇ ਪਰ ਮੁਕਾਬਲੇ ਚ ਹੈ ਹੁਣ ਜਿੱਥੇ ਦੋ ਤਰਾਂ ਨੇ ਉਥੇ ਤੀਜੀ ਤਰ ਤੋਂ ਇਹਨਾਂ ਦੋਆਂ ਤਰਾਂ ਨੂੰ ਵੀ ਤੇ ਬਾਕੀ ਸਾਰਿਆਂ ਨੂੰ ਵੀ ਮਤਲਬ ਜੇ 15 ਉਮੀਦਵਾਰ ਨੇ ਤਾਂ 14 ਦਾ 14 ਉਮੀਦਵਾਰ ਨੂੰ ਡਰ ਲੱਗਦਾ ਉਹ ਚੋਂ ਖਾਸ ਕਰਕੇ ਜਿਹੜਾ ਪੰਜਾਂ ਚ ਮੁਕਾਬਲਾ ਮੰਨਿਆ ਜਾ ਰਿਹਾ ਸੀ ਉਹਦੇ ਵਿੱਚੋਂ ਇਹਨਾਂ ਚਾਰ ਨੂੰ ਤਾਂ ਬਿਲਕੁ ਬਿਲਕੁਲ ਜਿਵੇਂ কাল ਮਨਦੀਪ ਸਿੰਘ ਹੋਰਾਂ ਦੀ ਕਰ ਰਿਹਾ ਉਹ ਬੰਦੇ ਨੇ ਜਿੱਦਨ ਯੂਨੀਵਰਸਿਟੀ ਦੇ ਵਿੱਚ ਧਰਨਾ ਸੀ ਵੋਟਾਂ ਤੋਂ ਇੱਕ ਦਿਨ ਪਹਿਲਾਂ ਮਤਲਬ ਤੁਸੀਂ ਇਹ ਦੇਖੋ ਕਿ ਜੇ ਵੋਟਾਂ ਪੈਣੀਆਂ ਨੇ ਜਿਸ ਦਿਨ ਉਹ ਤੋਂ ਇੱਕ ਦਿਨ ਪਹਿਲਾਂ 10 ਤਰੀਕ ਨੂੰ ਜੇ ਮਤਲਬ ਵੋਟ ਪੋਲ ਹੋ ਰਹੀ ਹੈ 11 ਨੂੰ ਜੇ ਵੋਟ ਪੋਲ ਹੋ ਰਹੀ ਆ ਤੇ 10 ਤਰੀਕ ਨੂੰ ਧਰਨਾ ਹੈ ਪੰਜਾਬ ਯੂਨੀਵਰਸਿਟੀ ਦੇ ਵਿੱਚ ਤੇ ਉਹ ਉੱਥੇ ਆ ਰਿਹਾ ਤੇ ਉਹਦਾ ਇਹ ਪਲੱਸ ਪੁਆਇੰਟ ਵੀ ਜਾਂਦਾ ਤੇ ਪਰ ਹਲਕਾ ਛੱਡਣਾ ਰਾਜਨੀਤਿਕ ਤੌਰ ਤੇ ਫਿਕਰ ਵੀ ਪੈਦਾ ਕਰਦਾ ਸੋ ਉਹਦੀ ਇਹ ਬੇਵਾਕੀ ਜਾਂ ਇਹ ਬੇਫਿਕਰੀ ਉਸ ਨੂੰ ਕਿੰਨਾ ਫਾਇਦਾ ਦਿੰਦੀ ਹੈ ਤੇ ਸਾਰੀਆਂ ਪੰਥਕ ਤਰ੍ਹਾਂ ਕਿੰਨਾ ਇਕੱਠੀਆਂ ਹੋ ਕੇ ਲਈ ਸੋ ਇਸ ਲਈ ਉਹ ਤੋਂ ਫਿਕਰ ਚ ਸਰਕਾਰ ਵੀ ਹੈ ਉਹ ਤੋਂ ਫਿਕਰ ਚ ਕਾਲੀ ਦਲ ਬਾਦਲ ਤਰਬੀਆ ਤੇ ਬਾਕੀ ਰਾਜਨੀਤਿਕ ਜਮਾਤ ਨੂੰ ਵੀ ਫਿਕਰ ਹੈਗਾ ਹੁਣ ਉਹ ਆਪਣੀ ਇਸ ਜਿਹੜਾ ਫਿਕਰ ਇਹਨਾਂ ਨੂੰ ਪਿਆਉ ਉਹਦੇ ਨੂੰ ਜਿੱਥੇ ਤੱਕ ਲੈ ਕੇ ਜਾਂਦਾ ਕਿ ਨਹੀਂ ਲੈ ਕੇ ਜਾਂਦਾ ਜਾਂ ਉਹ ਬਸ ਬਾਦਲ ਤੇ ਨਾ ਮੁਕਾਬਲੇ ਚ ਰਹਿੰਦਾ ਕਿ ਇਹਨਾਂ ਦੋਹਾਂ ਚੋਂ ਵੱਧ ਵੋਟ ਕਿ ਦੀ ਪੰਥਕ ਤੇਰ ਦਾ ਪੰਥਕ ਤੇਰ ਦਾ ਮੁਕਾਬਲਾ ਵੀ ਹੈ ਇੱਕ ਕਹਿੰਦਾ ਸੀ ਅਸਲੀ ਪੰਥਕ ਤੇ ਨਾ ਕਹਿੰਦਾ ਸੀ ਨਾਕਲੀ ਸਾਨੂੰ ਨਕਲੀ ਪ੍ਰਚਾਰ ਜਿਹੜਾ ਅਸੀਂ ਅਸਲੀ ਹਾਂ ਦੋਵੇਂ ਅਸਲੀ ਸਾਬਤ ਕਰਨ ਦੇ ਲਈ ਲੜ ਰਹੇ ਨੇ ਤੇ ਜਿਹੜਾ ਜਿੱਤੂਗਾ ਉਹ ਕਹਿੰਦਾ ਯੂ ਅਸਲੀ ਹੈ ਮਤਲਬ ਆਪਸੇ ਜਿੱਤਣ ਲਈ ਵੀ ਮੁਕਾਬਲਾ ਤੇ ਚੋਣ ਜਿੱਤਣ ਲਈ ਵੀ ਮੁਕਾਬਲਾ ਹੈ ਹੁਣ ਇਹਨਾਂ ਦੀ ਆਪਸੀ ਟਕਰਾਅ ਚੋਂ ਕੀ ਸੱਤਾਧਾਰੀ ਤੈਨੂੰ ਕੋਈ ਫਾਇਦਾ ਵੀ ਹੋ ਸਕਦਾ ਜਾਂ ਇਹਨਾਂ ਚੋਂ ਕੋਈ ਇੰਨਾ ਗਾਂ ਲੰਘ ਜੇਗਾ ਕਿ ਉਹਦਾ ਕੋਈ ਫਰਕ ਹੀ ਨਹੀਂ ਪੈਣਾ ਸੋ ਇਹ ਸਿੱਧੇ ਰੂਪ ਦੇ ਵਿੱਚ ਤਰਨ ਤਰਨ ਜਿਮਨੀ ਚੋਣ ਟਕਾਉਣੇ ਮੁਕਾਬਲੇ ਚ ਹੈ ਤੇ ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਹੁਣ ਚੌਥੇ ਪੰਜਵੇਂ ਨੰਬਰ ਦੇ ਲਈ ਮੈਚ ਲੜ ਰਹੀ ਹੈ ਉਸ ਦਿਨ ਪਤਾ ਲੱਗੂਗਾ ਜੀ 14 ਤਰੀਕ ਨੂੰ ਨਤੀਜੇ ਆਉਣਗੇ ਕਿ ਕਿਹੜਾ ਚੌਥੇ ਤੇ ਕਿਹੜਾ ਪੰਜਵੇਂ ਤੇ ਪਰ ਪਹਿਲਾ ਦੂਜਾ ਤੀਜਾ ਇਹਨਾਂ ਤਿੰਨਾਂ ਚੋਂ ਆਉਣ ਦੀ ਉਮੀਦ ਹੈ ਔਰ ਤਿੰਨਾਂ ਦੀ ਜਦੋ ਜਦ ਹੈ ਦੇਖਦੇ ਹਾਂ ਜੀ ਰੰਗ ਕੀ ਬਣਦਾ ਉਸ ਦਿਨ ਬਾਜੀ ਕੌਣ ਪਾ ਜਾਂਦਾ ਉਦੋਂ ਕਿਹੜਾ ਜਿੱਤ ਕੇ ਲੈ ਜਾਂਦਾ ਇਹ ਹੈ ਨਾ ਝੰਡੀ ਵਾਲੀ ਕੁਸ਼ਤੀ ਉਸ ਦਿਨ ਪਤਾ ਲੱਗੂਗਾ ਤਰਨ ਤਰਨ ਦੀ ਚੋਣ ਬਹੁਤ ਅਹਿਮ ਹੈ ਇਹਦੇ ਨਾਲ ਬੋਟਾ ਦਾ ਬਿਹਾਰ ਚ ਵੀ ਪਈ ਤੇ ਬਿਹਾਰ ਦੇ ਵੀ ਉਹ ਭਾਗੀ ਜੀ ਐਗਜ਼ਿਟ ਪੋਲ ਤੇ ਐਗਜ਼ਿਟ ਪੋਲ ਦੀ ਜੇ ਤੁਸੀਂ ਮੰਨੋ ਉਹ ਕਹਿੰਦੇ ਪਈ ਇੱਥੇ ਤਾਂ ਜਿੱਤੇ ਪਈ ਆ ਇੱਥੇ ਤਾਂ ਜਿੱਤੇ ਐਨਡੀਏ ਦੀ ਜੀ ਕਹਿੰਦੇ ਬਿਲਕੁਲ ਚੋਣ ਸਰਵੇ ਜਾਂ ਮਤਲਬ ਚੋਣ ਸਰਵੇ ਤਾਂ ਨਹੀਂ ਉਹ ਐਗਜ਼ਿਟ ਪੋਲ ਹੈ ਹੈਨਾ ਮਤਲਬ ਪੋਲ ਤੋਂ ਬਾਅਦ ਜਿਹੜਾ ਪੋਲ ਆਉਂਦਾ ਉਹਦੇ ਵਿੱਚ ਵੋਟਾਂ ਪੈਣ ਤੋਂ ਬਾਅਦ ਜਿਹੜਾ ਸਰਵੇ ਆਉਂਦਾ ਉਹਦੇ ਵਾਰ ਜਣਾ ਐਵਰੇਜ ਵੋਟਾਂ ਕਹਿੰਦੇ ਜੀ ਸੀਟਾਂ 154 ਨਿਕਲ ਰਹੀਆਂ ਇੰਡੀਆ ਨੂੰ ਮਤਲਬ 243 ਸੀਟਾਂ ਨੇ ਬਿਹਾਰ ਦੀਆਂ ਕੁੱਲ ਤੇ 122 ਦੇ ਉੱਤੇ ਬਹੁਤ ਸਾਬਤ ਹੋ ਜਾਵੇ ਪਰ ਕਹਿੰਦੇ ਜਿਹੜੀ ਐਵਰੇਜ ਨਿਕਲ ਰਹੀ ਹੈ ਉਹ ਐਂਡੀਆ ਨੂੰ 154 ਦੇ ਨਿਕਲ ਰਹੀ ਹੈ ਮਤਲਬ ਤੁਸੀਂ ਇੱਥੋਂ ਦਾਜਾ ਲਾ ਲਓ ਚਾਣਕਿਆ ਦਾ ਜਿਹੜਾ ਐਗਜ਼ਿਟ ਪੋਲ ਹੈ ਉਹਦੇ ਵਿੱਚ ਸਭ ਤੋਂ ਵੱਧ ਮਤਲਬ ਸਭ ਤੋਂ ਘੱਟ ਸੀਟਾਂ ਮਿਲ ਰਹੀਆਂ ਐਂਡੀਆ ਨੂੰ 130 ਤੇ ਜਿਹੜਾ ਪੋਲ ਡਾਇਰੀ ਦਾ ਐਗਜ਼ਿਟ ਪੋਲ ਹੈ ਸਭ ਤੋਂ ਵੱਧ ਮਿਲ ਨੇ 184 ਮਤਲਬ 130 ਤੋਂ ਲੈ ਕੇ 184 ਤੱਕ ਵੱਖ-ਵੱਖ ਐਗਜ਼ਿਟ ਪੋਲ ਨੇ ਇੰਡੀਆ ਨੂੰ ਸੀਟਾਂ ਦਿੱਤੀਆਂ ਤੇ ਜਿਹਦੀ ਐਵਰੇਜ 154 ਸੀਟਾਂ ਨਿਕਲੀਆਂ ਭਾਜਪਾ 74 ਜਨਤਾ ਦਲ ਯੂ ਇਹਨਾਂ ਨਤੀਸ਼ਾ ਲਈ 65 ਤੇ ਅਦਰਸ ਨੂੰ 15 ਦੂਏ ਪਾਸੇ ਇਹੀ ਸਾਰੇ ਐਗਜ਼ਿਟ ਪੋਲਾਂ ਦੇ ਵਿੱਚ ਸਭ ਤੋਂ ਘੱਟ ਸੀਟਾਂ ਪੋਲ ਡਾਇਰੀ ਦੇ ਰਹੀ ਹੈ ਮਹਾਗਠ ਜੋੜ ਨੂੰ 20 ਸੀਟਾਂ 32 ਸੀਟਾਂ ਤੇ 32 ਸੀਟਾਂ ਜੀ ਦੇ ਰਹੀ ਤਾਂ ਵੱਧ ਦੇ ਰਿਆ ਜੀ ਚਾਣਕਿਆ 108 ਸੀਟਾਂ ਮਤਲਬ ਘੱਟ ਤੋਂ ਘੱਟ 32 ਤੇ ਵੱਧ ਤੋਂ ਵੱਧ 108 ਸੀਟਾਂ ਹੁਣ ਇਹ ਜਿਹੜੇ ਵੱਖ-ਵੱਖ ਐਗਜ਼ਿਟ ਪੋਲ ਨੇ ਇਹਦੇ ਵਿਚਾਲੇ 32 ਤੋਂ 108 ਦੇ ਵਿਚਾਲੇ ਉਹਨਾਂ ਦੀ ਐਵਰੇਜ 82 ਨਿਕਲ ਰਹੀ ਹੈ ਮਤਲਬ ਮਹਾਗਠ ਜੋੜ ਨੂੰ 82 ਸੀਟਾਂ ਤੇ ਜੇ ਇਹ ਸਭ ਨਾਲ ਲਈ ਤਾਂ ਕਹਿੰਦੇ ਕਾਂਗਰਸ ਨੂੰ 12 ਤੇ ਰਾਸ਼ਟਰੀ ਜਨਤਾ 당 ਲਾਲੂ ਵਾਲੇ ਨੂੰ 60 ਤੇ ਅਦਰਦ ਨੂੰ 12 ਇਹਨਾਂ ਦੇ ਗਰੁੱਪ ਦੇ ਵਿੱਚ ਤੇ ਇਹ ਤੋਂ ਬਿਨਾ ਜਿਹੜੇ ਹੋਰ ਨੇ ਉਹਨਾਂ ਨੂੰ ਸੱਤ ਮਿਲ ਜਾਣੀਆਂ ਸੋ ਐਨਡੀਏ ਨੂੰ ਪਿਛਲੀ ਚੋਣਾਂ ਦੇ ਮੁਕਾਬਲੇ ਕਹਿੰਦੇ ਜੀ 28 ਸੀਟਾਂ ਵੱਧ ਮਿਲਣ ਦੀ ਸੰਭਾਵਨਾ ਹੈ ਤੇ ਜਦੋਂ ਕਿ ਮਹਾਗਠ ਜੋੜ ਦੀਆਂ 26 ਘਟ ਜਾਣਗੀਆਂ ਸੋ ਹਣ 14 ਨੂੰ ਪਤਾ ਲੱਗ ਜੂਗਾ ਕਿ ਕਿਹਦੀਆਂ ਕਟੀਆਂ ਕਿਹਦੀਆਂ ਵਧੀਆਂ ਜਦੋਂ ਕਿ ਲਾਲੂ ਦੇ ਪਰਿਵਾਰ ਨੇ ਤੇਜਸਵੀ ਯਾਦਵ ਨੇ ਖੰਡਨ ਕੀਤਾ ਇਹਨਾਂ ਦਾ ਮਹਾ ਜਿਹੜੇ ਆ ਐਗਜ਼ਿਟ ਪੋਲ ਨੇ ਕਿ ਮੈਂ ਨਹੀਂ ਮੰਨਦਾ ਤੇ ਪਰ ਐਨਡੀ ਵਾਲਿਆਂ ਨੇ ਟੋਲ ਵਜਾਉਣਾ ਸ਼ੁਰੂ ਕਰ ਦਿੱਤਾ ਕਿ ਲੋ ਜੀ ਅਸੀਂ ਜਿੱਥੇ ਖੜੇ ਕਿ ਇਹ ਮਾਹੌਲ ਬਣ ਗਿਆ ਜਾਂ ਇਹ ਸੱਚ ਮੁੱਚ ਨਤੀਜੇ ਹੀ ਹੋਣਗੇ ਇਹ ਉਸ ਦਿਨ ਪਤਾ ਲੱਗ ਜੂਗਾ ਜਦੋਂ 14 ਨੂੰ ਨਤੀਜੇ ਹੋਣਗੇ ਡੀਆਈਜੀ ਰਹੇ ਹਰਚਰਨ ਭੁੱਲਰ ਗੱਦਾ ਮੰਗਦਿਆ ਜੀ ਕਹਿੰਦੇ ਜੁਡੀਸ਼ੀਅਲ ਰਾਸਤੇ 'ਚ ਭੇਜ ਦਿੱਤਾ ਗਿਆ ਪਹਿਲਾਂ ਕ੍ਰਿਸ਼ਨੂ ਦਾ ਰਿਮਾਂਡ ਖਤਮ ਹੋਇਆ ਤੇ ਕ੍ਰਿਸ਼ਨੂ ਦਾ ਮਤਲਬ ਸੀਬੀਏ ਨੇ ਦੁਆਰਾ ਰਿਮਾਂਡ ਨਹੀਂ ਮੰਗਿਆ ਤੇ ਉਹਨੂੰ 20 ਤਰੀਕ 20 ਨਵੰਬਰ ਤੱਕ ਲਈ ਨਿਆਂ ਖਰਾਸ ਚ ਭੇਜਿਆ ਫਿਰ ਲੰਘੇ ਕੱਲ ਜਿਵੇਂ ਹਰਚਰਨ ਭੁੱਲਰ ਦਾ ਰਿਮਾਂਡ ਸੀਗਾ ਉਹਨੂੰ ਦੁਆਰਾ ਪੇਸ਼ ਹੋਣਾ ਪਿਆ ਤੇ ਉਹਦਾ ਰਿਮਾਂਡ ਦੁਆਰਾ ਸੀਬੀਏ ਨੇ ਨਹੀਂ ਮੰਗਿਆ ਉਹਨੂੰ ਵੀ ਨਿਆਂ ਖਰਾਸ 20 ਤਰੀਕ ਤੱਕ ਭੇਜਦਾ ਪਰ ਹਰਚਰਨ ਭੁੱਲਰ ਨੇ ਆਪਣੀ ਪਿੱਠ ਤੇ ਹਵਾਲੇ ਨਾਲ ਕਿਹਾ ਜੀ ਕਿ ਆ ਮੈਡੀਕਲ ਰਿਪੋਰਟ ਹੈ ਜੀ ਮੇਰਾ ਇਹ ਹੈ ਜੀ ਤੇ ਇਸ ਲਈ ਮੇਰੇ ਲਈ ਗੱਦਾ ਜ਼ਰੂਰੀ ਹੈ ਤੇ ਅਦਾਲਤ ਨੇ ਕਿਹਾ ਵੀ ਠੀਕ ਹੈ ਜੇ ਯਰ ਸ਼ਡਿਊਲ ਤੇ ਜਾ ਕੋਈ ਹੈਗਾ ਇਹਨੂੰ ਗੱਦਾ ਉਪਲਬਧ ਕਰਾਇਆ ਜਾਵੇ ਚਲੋ ਉਹਨੂੰ ਤਾਂ ਗੱਦਾ ਮਿਲ ਜੂਗਾ ਹਰਚਰਨ ਭੁੱਲਰ ਨੂੰ ਪਰ ਹਰਚਰਨ ਭੁੱਲਰ ਕਿਹਨੂੰ ਮਿਲੂਗਾ ਇੱਕ ਪਾਸੇ ਸੀਵੇ ਨਿਰਮਾਣ ਨਹੀਂ ਮੰਗਿਆ ਤੇ ਹੁਣ ਬਿਜਲੈਸ ਦੁਆਰਾ ਰਮੜ ਲੈਣ ਦੀ ਕਵੈਸਟ ਆਊਗੀ ਕਿਉਂ ਇੱਥੇ ਤੱਕ ਜਾਊਗਾ ਵਿਚੋਲੇ ਤੱਕ ਵੀ ਜਾਊਗੀ ਵੈਸੇ ਵਿਚੋਲੇ ਨੇ ਕਹਿੰਦੇ ਡਰਾਮਾ ਕੀਤਾ ਜੀ ਲੰਗੜਾ ਕੇ ਤੁਰ ਰਿਹਾ ਸੀ ਜਦੋਂ ਪੇਸ਼ੀ ਤੇ ਲਿਆਂਦਾ ਤੇ ਕਹਿੰਦੇ ਜੀ ਮੈਡੀਕਲ ਕਰਾ ਲੈ ਕਰਾਉਣਾ ਪਿਆ ਤੇ ਮੈਡੀਕਲਸ ਕੁਛ ਨਹੀਂ ਆ ਮੈਡੀਕਲ ਜਾਂ ਤੰਦਰੁਸਤ ਸੀ ਜੀ ਕਹਿੰਦੇ ਡਰਾਮਾ ਕਰਦਾ ਸੀ ਪਰ ਹੁਣ ਹਰਚਰਨ ਭੁੱਲਰ ਨੂੰ ਜੇ ਗੱਦਾ ਮਿਲਦਾ ਤਾਂ ਹਰਚਰਨ ਭੁੱਲਰ ਕਿਉਂਕਿ सीबीआई ਦੀ ਪ੍ਰਕਿਰਿਆ ਜਾਰੀ ਹੈ ਅਜੇ ਤੇ ਸੀਬੀਏ ਕਹਿੰਦੀ ਆ ਅਸੀਂ 19 ਤਰੀਕ ਤੱਕ ਤੱਕ ਉਹਨੇ ਦੇਰ ਤੱਕ ਕਿਸੇ ਨੂੰ ਦਸਤਾਵੇਜ਼ ਨਹੀਂ ਦੇਣੇ ਜਦ ਤੱਕ ਅਸੀਂ ਆਪਣੀ ਚਾਰਸ਼ਿੱਧਾ दाखिल ਨਹੀਂ ਕਰ ਲੈਂਦੇ ਪਰ ਜਾਣਕਾਰੀ ਇਹ ਹੈ ਕਿ ਈਡੀ ਦਫਤਰ ਆ ਕੇ ਬੈਠ ਗਈ ਤੇ ਵਿਜੀਲੈਂਸ ਨੂੰ ਮੰਗ ਲੈਣ ਨੂੰ ਫੇਰ ਤਰ ਲੋ ਮੱਛੀ ਹੋਰੀ ਹੁਣ ਜੇ ਈਡੀ ਦਫਤਰ ਆ ਕੇ ਬੈਠੀ ਆ ਤਾਂ ਆਨੰਦ ਘਰਕ ਤੌਰ ਤੇ ਤਾਂ ਇਹ ਪਤਾ ਲੱਗ ਰਿਹਾ ਹੈ ਕਿ ਜੀ ਈਡੀ ਨੇ ਸਾਰੇ ਦਸਤਾਵੇਜ਼ਾਂ ਦੀਆਂ ਫੋਟੋਕਾਪੀਆਂ ਸੀਬੀਏ ਤੋਂ ਲੈ ਲਈਆਂ ਲਗਭਗ ਹਰ ਪੇਲੂ ਜੋ ਜੋ ਕੁਝ ਵੀ ਉਹਨਾਂ ਕੋਲ ਹਾਸਲ ਬਰਾਮਦ ਸੀਗਾ ਉਹ ਸਾਰਾ ਕੁਝ ਉਹਨਾਂ ਨੇ ਹਾਸਲ ਕਰ ਲਿਆ ਹੁਣ ਉਹਦੇ ਵਿੱਚ ਕੀ ਉਹ ਹਰ ਚਰਨ ਭੁੱਲੇ ਤੱਕ ਹੀ ਜਾਣਗੇ ਈਡੀ ਵਾਲੇ ਕਿਉਂਕਿ ਮਨੀ ਲਾਂਡਰਿੰਗ ਦਾ ਮਾਮਲਾ ਜਾਂ ਉਹ ਕ੍ਰਿਸ਼ ਨੂੰ ਵਿੱਚ ਉਣ ਵਾਲੂ ਕਰਨਗੇ ਜਾਂ ਉਹ ਉਹਨਾਂ ਅਧਿਕਾਰੀਆਂ ਤੱਕ ਵੀ ਜਾ ਸਕਦੇ ਨੇ ਆਈਐਸ ਆਈਪੀਐਸ ਹੈਨਾ ਜਾਂ ਕੋਈ ਵਿਦੇਸ਼ੀ ਕਨੈਕਸ਼ਨ ਦੇ ਹਵਾਲੇ ਨਾਲ ਕੁਝ ਨਵਾਂ ਖੁਲਾਸਾ ਕਰਨਗੇ ਉਹਨਾਂ ਦੀ ਤਿਆਰੀ ਕਿਉਂ ਹੋ ਜਾਈਊਗੀ ਉਹਦੇ ਤੇ ਨਾਲ ਵਿਜੀਲੈਂਸ ਕਿ ਵਿਜੀਲੈਂਸ ਵੀ ਰਿਮਾਂਡ ਲੈ ਕੇ ਹੁਣ ਬਚਾਉਣ ਦੀ ਕੋਸ਼ਿਸ਼ ਚਾਹੂਗੀ ਜੀ ਉਹ ਵੀ ਦੇਖਣ ਵਾਲੀ ਗੱਲ ਹੈ ਕਿ ਕੀ ਉਹ ਬਚਾਉਣ ਆ ਰਹੀ ਹੈ ਜਾਂ ਹੋਰ ਪੇਸਾਚਾਰੀ ਉਹਦੀ ਨਜ਼ਰ 'ਚ ਨੇ ਉਹਨਾਂ ਤੱਕ ਜਾਊਗੀ ਉਹਦਾ ਪਹਿਲੂ ਕੀ ਹੈ ਸੋ ਕੁਲ ਮਲਾਕੇ ਅਚਾਰਨ ਪੁੱਲਰ ਤੇ ਉਹਦਾ ਦਲਾਲ ਕ੍ਰਿਸ਼ਨ ਫਿਲਹਾਲ ਹੁਣ ਜੁਡੀਸ਼ੀਅਲ ਹਿਰਾਸਤ 'ਚ ਨੇ ਤੇ ਉਧਰ ਬਾਕੀ ਏਜੰਸੀਆਂ ਦਾ ਆਪਸ 'ਚ ਤਣਾਅ ਖਿੱਚੋ ਤਾਣ ਉਹ ਪ੍ਰਕਿਰਿਆ ਜਾਰੀ ਹੈ ਕਿ ਕਿਸੇ ਤਰ੍ਹਾਂ ਸਾਡੇ ਹੱਥ ਕੁਝ ਲੱਗੇ ਤੇ ਅਸੀਂ ਇਸ ਮਸਲੇ ਤੇ ਅੱਗੇ ਵਧੀਏ ਸੋ ਦੇਖਦੇ ਹਾਂ ਜੀ ਫਿਕਰ ਪੰਜਾਬ ਦੇ ਅਧਿਕਾਰੀਆਂ ਨੂੰ ਪਿਆਇਆ ਦੱਸਿਆ ਜਾ ਰਿਹਾ ਕਿ 50 ਦੇ ਕਰੀਬ ਦੀ ਨਾਮਾਂ ਦੀ ਸੂਚੀ ਈਡੀ ਨੇ ਬਰਾਮਦ ਕੀਤੀ ਹੈ ਸੀਬੀਆਈ ਤੋਂ ਹੋ ਸਕਦਾ ਉਹਦੇ ਵਿੱਚ ਕੁਝ ਨਾਮ ਉਹ ਹੋਣ ਜਿਹੜੇ ਪ੍ਰਸ਼ਾਸਚਾਰੀ ਦੇ ਮਾਮਲੇ ਚ ਨਾਲ ਸ਼ਾਮਲ ਦੱਸੇ ਜਾ ਰਹੇ ਨੇ ਜਿਨ੍ਹਾਂ ਨਾਲ ਲੈਂਡ ਦੇ ਦਾ ਸਬੰਧ ਦੱਸਿਆ ਜਾ ਰਿਹਾ ਇਹਨਾਂ ਦਾ ਬਲੈਕ ਟੂ ਵਾਈਟ ਕਰਨ ਦਾ ਉੱਚ ਕੁਝ ਲੈਂਡ ਮਾਫੀ ਵਾਲੇ ਹੈ ਕੁਝ ਅਫਸਰ ਅਧਿਕਾਰੀ ਕੁਝ ਸਿਆਸ ਉਹਨਾਂ ਦੇ ਨਾਮ ਹੋ ਸਕਦੇ ਪਰ ਕੁਝ ਉਹ ਨਾਮ ਵੀ ਸ਼ਾਮਲ ਹੋ ਸਕਦੇ ਨੇ ਜਿਨ੍ਹਾਂ ਦਾ ਇਸ ਮਾਮਲੇ ਨਾਲ ਕੋਈ ਸਬੰਧ ਨਹੀਂ ਪਰ ਹਰ ਚਿਰ ਨੂੰ ਭੁੱਲਣ ਨਾਲ ਨੇੜਤਾ ਨੇੜਲਾ ਰਿਸ਼ਤਾ ਡਿਊਟੀ ਦਾ ਰਿਸ਼ਤਾ ਕੰਮ ਦਾ ਰਿਸ਼ਤਾ ਕਾਰੋਬਾਰ ਦਾ ਰਿਸ਼ਤਾ ਪਰਿਵਾਰ ਦਾ ਰਿਸ਼ਤਾ ਕੋਈ ਹੋਵੇ ਸੋ ਇਸ ਲਈ ਉਹ ਪਰਿਵਾਰਕ ਜੀਆਂ ਦੇ ਨਾਮ ਵੀ ਹੋ ਸਕਦੇ ਨੇ ਕਰੇ ਕੰਮ ਕਰਨ ਦੇ ਨੌਕਰ ਚੱਕਰਾਂ ਦੇ ਨਾਮ ਵੀ ਹੋ ਸਕਦੇ ਨੇ ਡਰਾਈਵਰ ਸਿਕਿਉਰਿਟੀ ਗਾਰਡ ਉਹਦਾ ਵੀ ਨਾਮ ਹੋ ਸਕਦਾ ਦਫ਼ਤਰ 'ਚ ਕੰਮ ਕਰਨ ਵਾਲੇ ਅਧਿਕਾਰੀ ਦਾ ਚਾਹੀ ਉਹਨਾਂ ਦਾ ਇਸ ਕੇਸ ਨਾਲ ਕੋਈ ਸੰਬੰਧ ਨਾ ਹੋਵੇ ਪਰ ਨੇੜਤਾ ਦੇ ਬੰਦੇ ਉਹਨਾਂ ਤੋਂ ਵੀ ਹਾਸਲ ਕੀਤਾ ਜਾ ਸਕਦਾ ਪਰ ਜਿਹੜੀ 2 ਦਰਜਨ ਦੇ ਕਰੀਬ ਉਹ ਸ਼ੱਕੀ ਨਾਮ ਨੇ ਤੇ ਇਸ ਲਈ ਕੀ ਉਹਨਾਂ ਨੂੰ ਵੀ ਆਉਂਦੇ ਸਮੇਂ 'ਚ ਸੀਬੀਏ ਜਾਂ ਈਡੀ ਤਲਬ ਕਰੂਗੀ ਜੀ ਨੂੰ ਵੀ ਜਦੋਂ ਤਲਬ ਕਰੂਗੀ ਉਹਦੇ ਨਾਮ ਦਾ ਜਦੇ ਖਲਾਸ ਹੋ ਜਾਊਗਾ ਵੈਸੇ ਕੁਝ ਨਾਮ ਚਰਚਾ ਚਾਹੀਗੇ ਨੇ ਪਰ ਜਦ ਤੱਕ ਅਧਿਕਾਰਕ ਤੌਰ ਤੇ ਉਸ ਨਾਮ ਦੇ ਉੱਤੇ ਮੋਹਰ ਨਹੀਂ ਲਾਉਂਦੀ ਸੀਬੀਏ ਜਾਂ ਈਡੀ ਜਾਂ ਵਿਜੀਲੈਂਸ ਤਦ ਤੱਕ ਕਿਸੇ ਨੂੰ ਐਦਾਂ ਕਟਾਇਲੇ 'ਚ ਖੜਾ ਕਰਨਾ ਬਾਝੁਕ ਨਹੀਂ ਸੋ ਦੇਖਦੇ ਹਾਂ ਜੀ ਕਿ ਹੁਣ ਪਹਿਲਾ ਹਾਕ ਕਿਹਨੂੰ ਵੱਜਦੀ ਹੈ ਈਡੀ ਹਰਚੰਨ ਪੁੱਲਰ ਨੂੰ ਹਾਕ ਮਾਰਦੀ ਹੈ ਜਾਂ ਸੀਬੀਏ ਇਹਦੇ ਨੇੜਲੇ ਨੂੰ ਕਿਸੇ ਨੂੰ ਹਾਕ ਮਾਰਦੀ ਹੈ ਜਾਂ ਕਿਸੇ ਹੋਰ ਪਾਸੇ ਕੋਈ ਨਾਮ ਤਤਸੱਤ ਸਾਹਮਣੇ ਆਉਂਦਾ ਪਰ ਹਰਚੰਨ ਪੁੱਲਰ ਗੱਦੇ ਤੇ ਵੀ ਨੀਂਦ ਆਊਗੀ ਜਾਂ ਨਹੀਂ ਇਸ ਬਾਰੇ ਜਿ ਖੜਾ ਬਹੁਤ ਬਹੁਤ ਸ਼ੁਕਰੀਆ